ਅੱਜ ਦਾ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਗੱਲ ਕਰਦੇ ਹਾਂ ਮੁਲਾਜ਼ਮ ਮਸਲੇ ਤੇ। ਮਸਲੇ ਦੇ ਵਿੱਚ ਪੰਜਾਬ ਦੇ ਸਮੁੱਚੇ ਮੁਲਾਜ਼ਮਾਂ ਦਾ ਫਰੰਟ, ਮੁਲਾਜ਼ਮ ਪੈਨਸ਼ਨ ਸਾਂਝਾ ਫਰੰਟ ਨੂੰ ਪੰਜਾਬ ਸਰਕਾਰ ਵੱਲੋਂ ਚੌਥੀ ਵਾਰ ਆ ਜਿਹੜੀ ਮੀਟਿੰਗ ਦੇ ਕੇ ਮੁਲਤਵੀ ਕਰ ਦਿੱਤੀ ਗਈ ਹੈ ਤੇ ਪੋਸਟਪੋਨ ਕਰਕੇ 12 ਸਤੰਬਰ ਦੀ ਹੈ ਜਿਹੜੀ ਅੱਗੇ ਕਰ ਦਿੱਤੀ ਗਈ ਆ। ਸੋ ਗੱਲ ਕਰ ਰਹੇ ਹਾਂ ਇਸ ਸਰਕਾਰ ਦੇ ਵਿੱਚ ਅੱਜ ਤੱਕ ਆ ਜਿਹੜੇ ਮੁਲਾਜ਼ਮ ਮਸਲਿਆਂ ਨੂੰ ਲੈ ਕੇ ਆ, ਕਿਉਂਕਿ ਸਾਂਝੀਆਂ ਫਰੰਟ ਦੇ ਤੌਰ ਦੇ ਉੱਤੇ ਸਾਰੀਆਂ ਮੁਲਾਜ਼ਮ ਜਥੇਬੰਦੀਆਂ ਇਸ ਧਿਰ ਦੇ ਵਿੱਚ ਕੰਮ ਕਰ ਰਹੀਆਂ ਨੇ। ਸੋ 2.5 ਸਾਲ ਦੇ ਦੌਰਾਨ ਵੀ ਆ ਕਈ ਵਾਰ ਮੀਟਿੰਗਾਂ ਸਰਕਾਰ ਵੱਲੋਂ ਦਿੱਤੀ ਗਈਆਂ ਤੇ ਪੋਸਟਪੋਨ ਹੁੰਦੀਆਂ ਰਹੀਆਂ ਨੇ। ਸੋ ਮੁਲਾਜ਼ਮਾਂ ਦੇ ਮਸਲੇ ਨੇ ਜਿਹੜੇ ਉਹ ਪਿਛਲੀ ਸਰਕਾਰ ਵੇਲੇ ਦੇ ਅੱਜ ਤੱਕ ਆ ਜਿਹੜੇ ਉਹ ਪੈਂਡਿੰਗ ਖੜ੍ਹੇ ਨੇ। ਸੋ ਸਰਕਾਰ ਬਣਨ ਤੋਂ ਪਹਿਲਾਂ ਸਰਕਾਰ ਆਮ ਆਦਮੀ ਪਾਰਟੀ ਵੱਲੋਂ ਬਹੁਤ ਵੱਡੇ ਪੱਧਰ 'ਤੇ ਸੀ ਜਿਹੜਾ ਐਲਾਨ ਸੀਗੇ ਕੀਤੇ ਗਏ ਕਿ ਆਉਣ ਸਾਰ ਜਿਹੜੇ ਮੁਲਾਜ਼ਮਾਂ ਦੇ ਮਸਲੇ ਨੇ, ਮੁਲਾਜ਼ਮਾਂ ਦੇ ਹੱਕ ਦੇ ਵਿੱਚ ਆ ਜਿਹੜੇ ਹਰੇ ਪੈਨ ਨੇ ਚੱਲਣਾ ਤੇ ਮੁਲਾਜ਼ਮਾਂ ਦੇ ਮਸਲੇ ਨੇ ਜਿਹੜੇ ਉਹ ਹੱਲ ਹੋਣਗੇ। ਸੋ ਮੁਲਾਜ਼ਮਾਂ ਨੇ ਵੀ ਸਰਕਾਰ ਨੂੰ, ਆਮ ਆਦਮੀ ਪਾਰਟੀ ਨੂੰ ਉਹ ਮੰਡੇਟ ਗਾ ਬਹੁਤ ਵੱਡੇ ਪੱਧਰ 'ਤੇ ਦਿੱਤਾ ਸੀਗਾ ਤੇ ਆਸ ਸੀ ਉਹਨਾਂ ਨੂੰ ਵੀ ਆਉਣ ਸਾਰ ਸਾਡੇ ਮਸਲੇ ਨੇ ਜਿਹੜੇ ਉਹ ਹੱਲ ਹੋ ਜਾਣਗੇ। ਪਰ ਅੱਜ ਜੇ ਗੱਲ ਕਰ ਲਈ ਕਿ 2.5 ਸਾਲ ਬੀਤ ਜਾਣ ਦੇ ਉੱਤੇ ਜੇ ਅਸੀਂ ਗੱਲ ਦੀ ਪੜਚੋਲ ਕਰੀਏ ਤਾਂ ਅੱਜ ਅਸੀਂ ਕਿੱਥੇ ਖੜ੍ਹੇ ਹਾਂ, ਤਾਂ ਮੁਲਾਜ਼ਮਾਂ ਦੇ ਮਸਲੇ ਜਿਉਂ ਦੇ ਤਿਉਂ ਨੇ ਜਿਹੜੇ ਉਹ ਪੈਂਡਿੰਗ ਖੜ੍ਹੇ ਨੇ। ਬਕਾਏ ਦਾ ਸਮਾਂ, ਬਕਾਏ ਦੀਆਂ ਕਿਸ਼ਤਾਂ ਤੇ ਉਹਨਾਂ ਦਾ ਰਕਮ ਆ ਜਿਹੜੀ ਅੱਜ ਵੀ ਸਰਕਾਰ ਦੇ ਵੱਲ ਆ ਜਿਹੜੀ ਪੈਂਡਿੰਗ ਖੜ੍ਹੀ ਆ। ਡੀਏ ਦੀਆਂ ਕਿਸ਼ਤਾਂ ਨੇ ਜਿਹੜੀਆਂ ਹੋਰ ਵੀ ਇਸ ਸਰਕਾਰ ਦੇ ਵਿੱਚ ਆ ਕੇ ਨੇ ਜਿਹੜੀਆਂ ਉਹ ਪੈਂਡਿੰਗ ਹੋ ਗਈਆਂ ਨੇ। ਸੋ ਗੱਲ ਕਰਦੇ ਹਾਂ ਮੋਟੇ ਰੂਪ ਦੇ ਵਿੱਚ ਉਹ ਮਸਲੇ ਕਿਹੜੇ-ਕਿਹੜੇ ਨੇ ਜਿਨ੍ਹਾਂ ਦੇ ਉੱਤੇ ਲੈ ਕੇ ਸਰਕਾਰ ਨੇ ਵਾਅਦਾ ਕੀਤਾ ਸੀਗਾ ਕਿ ਅਸੀਂ ਸਰਕਾਰ ਜਦੋਂ ਆਵੇਗੀ ਤਾਂ ਅਸੀਂ ਆਉਣ ਸਾਰ ਜਿਹੜੇ ਇਹਨਾਂ ਮੁਲਾਜ਼ਮਾਂ ਦੇ ਮਸਲੇ ਨੇ ਜਿਹੜੇ ਉਹ ਹੱਲ ਕਰ ਦੇਵਾਂਗੇ। ਜੇ ਪਹਿਲੇ ਰੂਪ 'ਚ ਗੱਲ ਕਰ ਲਈਏ ਕਿ ਮੁਲਾਜ਼ਮ ਮੰਗਾਂ ਦੇ ਵਿੱਚ ਜਿਹੜੀਆਂ ਮਹਿਲਾ ਵਰਕਰ ਨੇ, ਆਸ਼ਾ, ਮਿਡ ਡੇ ਮੀਲ, ਆਂਗਣਵਾੜੀ ਦੀਆਂ ਤਨਖਾਹਾਂ ਨੇ ਜਿਹੜੀਆਂ ਘੱਟੋ ਘੱਟ ਉਜਰਤ ਕਾਨੂੰਨ ਦੇ ਤਹਿਤ ਆ ਜਿਹੜੀ ਉਹਨਾਂ ਨੂੰ ਲਿਆਂਦਾ ਜਾਵੇਗਾ, ਕਿਉਂਕਿ ਇਹਨਾਂ ਨੂੰ ਬਹੁਤ ਘੱਟ ਤਨਖਾਹਾਂ ਨੇ ਜਿਹੜੀਆਂ ਉਹ ਮੁਲਾਜ਼ਮਾਂ ਨੂੰ ਮਿਲ ਰਹੀਆਂ ਨੇਗੀਆਂ। ਉਸ ਤਹਿਤ ਇਹਨਾਂ ਦਾ ਰੋਸ ਪ੍ਰਦਰਸ਼ਨ ਨੇ ਜਿਹੜੇ ਵੱਡੇ ਪੱਧਰ 'ਤੇ ਨੇ ਸਰਕਾਰ ਦੇ ਖਿਲਾਫ ਲਗਾਤਾਰ ਨੇ ਜਿਹੜੇ ਉਹ ਚੱਲਦੇ ਰਹਿੰਦੇ ਨੇਗੇ। ਸੋ ਅਗਲੀ ਮੰਗ ਦੇ ਵਿੱਚ ਗੱਲ ਕਰ ਠੇਕੇ ਤੇ ਕੱਚੇ ਕਾਮੇ ਜਿਹੜੇ ਆਊਟਸੋਰਸ ਰਾਹੀਂ ਕੰਮ ਕਰ ਰਹੇ ਨੇਗੇ, ਉਹਨਾਂ ਨੂੰ ਪੱਕੇ ਕਰਨ ਦਾ ਸੀਗਾ ਕਿ ਆਉਣ ਸਾਰ ਵਨ ਟਾਈਮ ਸੈਟਲਮੈਂਟ ਦੇ ਵਿੱਚ ਆ ਉਹਨਾਂ ਮੁਲਾਜ਼ਮਾਂ ਨੂੰ ਆ ਕੇ ਜਿਨ੍ਹਾਂ ਨੂੰ 10-10 15-15 ਸਾਲ ਹੋ ਗਏ ਕੰਮ ਕਰਦਿਆਂ ਨੂੰ, ਉਹਨਾਂ ਨੂੰ ਸਰਕਾਰ ਵੱਲੋਂ ਪੱਕੇ ਕੀਤਾ ਜਾਊਗਾ। ਅਗਲੀ ਮੰਗ ਦੇ ਵਿੱਚ ਸੀਗਾ ਕਿ ਜਿਹੜੇ 2004 ਤੋਂ ਬਾਅਦ ਮੁਲਾਜ਼ਮ ਨੇ ਜਿਹੜੇ ਭਰਤੀ ਹੋਏ ਨੇ, ਉਹਨਾਂ ਨੂੰ ਪੈਨਸ਼ਨ ਆ ਜਿਹੜੀ ਉਹ ਨਹੀਂ ਦਿੱਤੀ ਜਾ ਰਹੀ। ਸੋ ਸਰਕਾਰ ਵੱਲੋਂ ਇਹ ਵੀ ਸੀਗਾ ਕਿ 2004 ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਨੂੰ 1972 ਦੇ ਪੈਟਰਨ ਦੇ ਉੱਤੇ ਆ ਜਿਹੜੀ ਪੈਨਸ਼ਨ ਆ ਜਿਹੜੀ ਉਹ ਦਿੱਤੀ ਜਾਵੇਗੀ। ਬੇਸ਼ੱਕ ਸਰਕਾਰ ਵੱਲੋਂ 2022 ਦੇ ਵਿੱਚ ਆ ਇਸ ਦੇ ਉੱਤੇ ਇੱਕ ਨੋਟੀਫਿਕੇਸ਼ਨ ਆ ਜਿਹੜਾ ਉਹ ਕੀਤਾ ਗਿਆ ਸੀ, ਪਰ ਉਸ ਨੂੰ ਵੀ ਬਹੁਤ ਸਮਾਂ ਬੀਤ ਜਾਣ ਦੇ ਉੱਤੇ ਵੀ ਆ ਜਿਹੜਾ ਉਸ ਦੇ ਉੱਤੇ ਕੋਈ SOP ਜਾਰੀ ਨਹੀਂ ਹੋਈ, ਜਿਸ ਨਾਲ ਮੁਲਾਜ਼ਮਾਂ ਨੂੰ ਉਸ ਦੇ ਵਿੱਚ ਕੋਈ ਵੀ ਬੈਨੀਫਿਟ ਆ ਜਿਹੜਾ ਅੱਜ ਤੱਕ ਮਿਲਣ ਨਹੀਂ ਲੱਗਿਆ। ਇਸ ਲਈ ਮੁਲਾਜ਼ਮਾਂ ਦੇ ਵਿੱਚ ਬਹੁਤ ਵੱਡੀ ਨਿਰਾਸ਼ਾ ਆ ਗਈ ਕਿ ਬਹੁਤ ਸਾਰੇ ਮੁਲਾਜ਼ਮ ਨੇ ਜਿਹੜੇ ਉਹਨਾਂ ਦੇ ਉਹ ਬਿਨਾਂ ਪੈਨਸ਼ਨ ਤੋਂ ਆ ਜਿਹੜੇ ਰਿਟਾਇਰ ਨੇ ਜਿਹੜੇ ਹੋ ਰਹੇ ਨੇ। ਸੋ ਇਹ ਵੀ ਇੱਕ ਉਹਨਾਂ ਦਾ ਬਹੁਤ ਵੱਡਾ ਮਸਲਾ ਗਾ। ਸੋ ਇਸ ਤੋਂ ਪਰਖਕਾਲ ਸਮੇਂ ਦੌਰਾਨ ਆ ਜਿਹੜੀ ਮੁੱਢਲੀ ਤਨਖਾਹ ਦੇਣ ਦਾ ਨਾ 15/1/15 ਦਾ ਨੋਟੀਫਿਕੇਸ਼ਨ ਆ ਜਿਹੜਾ ਉਹ ਰੱਦ ਆ ਜਿਹੜਾ ਉਹ ਕੀਤਾ ਜਾਵੇ। ਸੋ ਇਹ ਇਸ ਦੇ ਵਿੱਚ ਆ ਜਿਹੜੇ ਕਾਫੀ ਸਾਰੀਆਂ 9/7/16 ਦੇ ਨੋਟੀਫਿਕੇਸ਼ਨ ਨੂੰ ਰੱਦ ਕਰਨ ਦੀ ਮੰਗ ਆ ਜਿਹੜੀ ਉਹ ਲਗਾਤਾਰ ਮੁਲਾਜ਼ਮਾਂ ਵੱਲੋਂ ਆ ਜਿਹੜੀ ਉੱਠ ਰਹੀ ਆ ਕਿ ਉਹ ਚੀਜ਼ਾਂ ਨੇ ਜਿਹੜੀਆਂ 17/7/20 ਤੋਂ ਬਾਅਦ ਜਿਹੜੇ ਮੁਲਾਜ਼ਮ ਭਰਤੀ ਹੋਏ ਨੇ ਉਹਨਾਂ ਨੂੰ ਪਿਛਲੀ ਸਰਕਾਰ ਆ ਜਿਹੜੀ ਉਹ ਕੇਂਦਰ ਦੇ ਪੇ ਕਮਿਸ਼ਨ ਦੇ ਨਾਲ ਜੋੜ ਗਈ ਸੀ ਕਿ ਪੰਜਾਬ ਦੇ ਮੁਲਾਜ਼ਮਾਂ ਨੂੰ ਇਸ ਸਮੇਂ ਛੇਵਾਂ ਪੇ ਕਮਿਸ਼ਨ ਮਿਲ ਰਿਹਾ ਤੇ ਉਹਨਾਂ ਨੂੰ ਸੱਤਵਾਂ ਪੇ ਕਮਿਸ਼ਨ ਦੇ ਨਾਲ ਜੋੜ ਕੇ ਉਹ ਸਰਕਾਰ ਨੇ ਜਿਹੜਾ ਉਹਨਾਂ ਨੂੰ ਕੇਂਦਰ ਦੇ ਤੇ ਪੰਜਾਬ ਦੇ ਮਿਕਸ ਜਿਹਾ ਕਰਕੇ ਜਿਹੜਾ ਇੱਕ ਪੇ ਕਮਿਸ਼ਨ ਆ ਬਣਾ ਦਿੱਤਾ ਗਿਆ, ਉਸ ਵੱਲ ਆ ਜਿਹੜਾ ਉਹਨਾਂ ਨੂੰ ਭੇਜ ਦਿੱਤਾ ਗਿਆ, ਜਿਸ ਨਾਲ ਉਹਨਾਂ ਨੂੰ ਤਨਖਾਹਾਂ ਦੇ ਵਿੱਚ ਕਾਫੀ ਹੈ ਜਿਹੜੀ ਘਾਟ ਆ ਜਿਹੜੀ ਦੂਜੇ ਮੁਲਾਜ਼ਮਾਂ ਨਾਲੋਂ ਵੱਡੇ ਪੱਧਰ ਦੇ ਉੱਤੇ ਖੜੋਤ ਆਈ ਹੋਈ ਆ। ਇਸ ਤੋਂ ਬਾਅਦ ਗੱਲ ਕਰ ਲਈਏ ਕਿ ਜਿਹੜੇ ਉਹਨਾਂ ਦੇ ਭੱਤੇ ਨੇ ਮੁਲਾਜ਼ਮਾਂ ਦੇ, ਪੇਂਡੂ ਭੱਤਾ, ਬਾਰਡਰ ਏਰੀਏ ਦਾ 37 ਪ੍ਰਕਾਰ ਦੇ ਭੱਤੇ ਨੇ ਜਿਹੜੇ ਮੁਲਾਜ਼ਮਾਂ ਦੇ ਬੰਦ ਪਏ ਨੇ, ਉਸ ਨੂੰ ਲੈ ਕੇ ਵੀ ਆ ਮੁਲਾਜ਼ਮ ਨੇ ਜਿਹੜੇ ਲਗਾਤਾਰ ਮੰਗ ਕਰ ਰਹੇ ਨੇ ਕਿ ਸਾਡੇ ਉਹ ਭੱਤੇ ਨੇ ਜਿਹੜੇ ਬਹਾਲ ਕੀਤੇ ਜਾਣ, ਕਿਉਂਕਿ ਇਹ ਜਿਹੜੇ ਭੱਤੇ ਸੀਗੇ ਜਿਹੜੇ ਹੁਣ ਸ਼ਹਿਰਾਂ ਤੋਂ ਦੂਰ ਜਿਨ੍ਹਾਂ ਨੂੰ ਪਿੰਡਾਂ ਦੇ ਵਿੱਚ ਮੁਲਾਜ਼ਮਾਂ ਨੂੰ ਅਫਸਰਾਂ ਨੂੰ ਲਾਇਆ ਜਾਂਦਾ ਸੀਗਾ, ਤਾਂ ਉਹਨਾਂ ਨੂੰ ਬਾਰਡਰ ਦੇ ਨਜ਼ਦੀਕ ਲਾਇਆ ਜਾਂਦਾ ਸੀਗਾ, ਤਾਂ ਉਹਨਾਂ ਨੂੰ ਪਿਛਲੀਆਂ ਸਰਕਾਰਾਂ ਦੇ ਦੌਰਾਨ ਇਹ ਤੈਅ ਕੀਤਾ ਗਿਆ ਸੀ ਕਿ ਇਹਨਾਂ ਨੂੰ ਆ ਭੱਤੇ ਨੇ ਜਿਹੜੇ ਇਹ ਪੇਂਡੂ ਭੱਤੇ ਦਾ ਬਾਰਡਰ ਏਰੀਆ ਭੱਤਾ ਹੈਗਾ, ਕਾਫੀ ਤਰ੍ਹਾਂ ਦੇ ਭੱਤੇ ਨੇ ਜਿਹੜੇ ਉਹ 37 ਪ੍ਰਕਾਰ ਦੇ ਨੇ ਜਿਹੜੇ ਉਹ ਦਿੱਤੇ ਜਾਂਦੇ ਨੇ, ਜਿਸ ਦੇ ਨਾਲ ਉਹਨਾਂ ਦੀ ਉਹ ਸਮੱਸਿਆ ਹੈਗੀ ਜਿਹੜੀ ਕੁਛ ਹੱਦ ਤੱਕ ਆ ਜਿਹੜੀ ਰਾਹਤ ਆ ਉਹਨਾਂ ਨੂੰ ਦੇਣ ਦੀ ਗੱਲ ਸੀਗੀ। ਜੇ ਗੱਲ ਕਰ ਲਈਏ ਇਸ ਅਗਲੀ ਮੰਗ ਦੇ ਵਿੱਚ ਕਿ ਜਿਹੜੀ ਛੇਵੀਂ ਤਨਖਾਹ ਕਮਿਸ਼ਨ ਸੀਗਾ ਜਿਹੜਾ ਉਹ ਲਾਗੂ ਹੋਇਆ ਸੀਗਾ 1/7/21 ਤੋਂ, ਉਸ ਤੋਂ ਪਹਿਲਾਂ ਇਸ ਦੇ ਉੱਤੇ ਬਕਾਇਆ ਬਣਦਾ ਸੀ ਕਿ 1/16 ਤੋਂ ਲੈ ਕੇ 30/6/2021 ਤੱਕ ਦਾ ਜਿਹੜਾ ਬਕਾਇਆ ਮੁਲਾਜ਼ਮਾਂ ਦਾ, ਪੈਨਸ਼ਨਰਾਂ ਦਾ, ਉਹ ਸਰਕਾਰ ਵੱਲ ਬਕਾਇਆ ਪਿਆ। ਉਹ ਕਾਫੀ ਵੱਡੀ ਅਮਾਉਂਟ ਆ ਜਿਹੜੀ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀ ਜਿਹੜੀ ਸਰਕਾਰ ਵੱਲ ਉਹ ਖੜੀ ਹੈ, ਜਿਸ ਨੂੰ ਲੈ ਕੇ ਲਗਾਤਾਰ ਮੁਲਾਜ਼ਮਾਂ ਤੇ ਪੈਨਸ਼ਨਰਾਂ ਵੱਲੋਂ ਖਾਸ ਤੌਰ ਤੇ ਇਹਦੀ ਮੰਗ ਕੀਤੀ ਜਾ ਰਹੀ ਕਿ ਪੈਨਸ਼ਨ ਨੇ ਜਿਹੜੇ ਵੱਡੀ ਉਮਰ ਦੇ ਵਿੱਚ ਆ ਕੇ ਉਹ ਪਰਮਾਤਮਾ ਨੂੰ ਪਿਆਰੇ ਹੋ ਰਹੇ ਨੇ ਤੇ ਉਹ ਬਿਨਾਂ ਕੋਈ ਸਹੂਲਤ ਲਏ ਉਹ ਇਸ ਦੁਨੀਆ ਤੋਂ ਜਿਹੜੇ ਰੁਖਸਤ ਜਿਹੜੇ ਹੋ ਰਹੇ ਨੇ। ਸੋ ਉਹਨਾਂ ਦੀ ਬੜੀ ਮੰਗ ਆ ਕਿ ਸਾਨੂੰ ਪੈਨਸ਼ਨਰਾਂ ਨੂੰ ਇੱਕ ਯਕਮੁਸ਼ਤ ਕਿਸ਼ਤ ਦੇ ਵਿੱਚ ਆ ਜਿਹੜਾ ਉਹ ਬਕਾਇਆ ਦਿੱਤਾ ਜਾਵੇ। ਇਹਨਾਂ ਮੰਗਾਂ ਨੂੰ ਲੈ ਕੇ ਪਿਛਲੇ ਸਮੇਂ ਤੋਂ ਲਗਾਤਾਰ ਮੁਲਾਜ਼ਮ ਨੇ ਜਿਹੜੇ ਸਰਕਾਰ ਨਾਲ ਰਾਬਤਾ ਕਰਕੇ ਧਰਨੇ ਪ੍ਰਦਰਸ਼ਨਾਂ ਰਾਹੀਂ ਮੀਟਿੰਗਾਂ ਨੇ ਜਿਹੜੀਆਂ ਉਹਨਾਂ ਨੂੰ ਮਿਲ ਰਹੀਆਂ ਸੀਗੀਆਂ, ਪਰ 22 ਤਰੀਕ ਦੀ ਜਿਹੜੀ ਮੀਟਿੰਗ ਸੀਗੀ ਇਸ ਦੇ ਉੱਤੇ ਬੜੀ ਆਸ ਸੀਗੀ ਮੁਲਾਜ਼ਮਾਂ ਨੂੰ ਬੱਝੀ ਹੋਈ ਕਿ ਮੁਲਾਜ਼ਮਾਂ ਨੂੰ ਇਸ ਦੇ ਵਿੱਚੋਂ ਮਿਲੇਗਾ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਆਹ ਮੀਟਿੰਗ ਕਰਕੇ ਜਲੰਧਰ ਦੇ ਵਿੱਚ ਕਿਹਾ ਸੀਗਾ ਕਿ ਅਸੀਂ ਇਸ ਸਮੇਂ ਚੋਣ ਜਾਬਤੇ ਦੇ ਵਿੱਚ ਹਾਂ ਤੇ ਜਦੋਂ ਸਰਕਾਰ ਨੂੰ ਇਹ ਚੋਣ ਜਾਬਤਾ ਪਾਸ ਤੋਂ ਬਾਅਦ ਅਸੀਂ ਤੁਹਾਡੇ ਮਸਲੇ ਨੇ ਜਿਹੜੇ ਉਹ ਹੱਲ ਕਰ ਦੇਵਾਂਗੇ। ਸੋ 12 ਸਤੰਬਰ ਨੂੰ ਆ ਜਿਹੜੀ ਹੁਣ ਮੀਟਿੰਗ ਹੋਣੀ ਆ ਉਹ ਮੁੱਖ ਮੰਤਰੀ ਦੇ ਨਾਲ ਨਾ ਹੋ ਕੇ ਜਿਹੜੀ ਸਬ ਕਮੇਟੀ ਆ ਜਿਹੜੀ ਮੰਤਰੀਆਂ ਦੀ ਬਣੀ ਹੋਈ ਉਸ ਦੇ ਨਾਲ ਆ ਜਿਹੜੀ ਉਹ ਨਿਸ਼ਚਿਤ ਕੀਤੀ ਗਈ ਆ। ਸੋ ਸਮਾਂ ਦੱਸਿਆ ਗਿਆ ਕਿ ਉਹ 12 ਸਤੰਬਰ ਨੂੰ ਆ ਮੀਟਿੰਗ ਹੋਵੇਗੀ ਜਾਂ ਉਸ ਤੋਂ ਬਾਅਦ ਆ ਗਈ। ਤਾਰੀਖ ਤੇ ਤਾਰੀਖ, ਤਾਰੀਖ ਤੇ ਤਾਰੀਖ ਆ ਜਿਹੜੀ ਮੁਲਾਜ਼ਮ ਜਥੇਬੰਦੀਆਂ ਨੂੰ ਆ ਇੱਕ ਹੋਰ ਤਾਰੀਖ ਨਾ ਕਿਤੇ ਕੋਈ ਨਸੀਬ ਹੋ ਜਾਵੇ। ਸੋ ਆਸ ਕਰਦੇ ਹਾਂ ਕਿ ਉਹ ਮੀਟਿੰਗ ਹੋਵੇ ਤੇ ਮੁਲਾਜ਼ਮਾਂ ਦੇ ਬਹੁਤ ਸਮੇਂ ਤੋਂ ਪਏ ਮਸਲੇ ਨੇ ਜਿਹੜੇ ਉਹ ਹੱਲ ਹੋਣ, ਤੇ ਮਸਲੇ ਹੱਲ ਹੋਣਗੇ ਤਾਂ ਮੁਲਾਜ਼ਮ ਨੇ ਜਿਹੜੇ ਉਹ ਧਰਨੇ ਪ੍ਰਦਰਸ਼ਨਾਂ ਤੋਂ ਹਟ ਕੇ ਆਪਣੇ ਕੰਮਾਂ ਕਾਰਾਂ ਲੋਕਾਂ ਨੂੰ ਜਿਹੜੀ ਸਹੂਲਤ ਆ ਉਸ ਵੱਲ ਵੱਧ ਧਿਆਨ ਦੇਣਗੇ। ਸੋ ਉਮੀਦ ਕਰਦੇ ਹਾਂ ਸਰਕਾਰ ਵੱਲੋਂ ਕਿ ਉਹ ਜਲਦੀ ਆ ਜਿਹੜੇ ਮੁਲਾਜ਼ਮਾਂ ਦੇ ਮਸਲੇ ਹੱਲ ਕਰਕੇ ਉਹਨਾਂ ਨੂੰ ਦੇਵੇ ਤੇ ਲੋਕਾਂ ਨੂੰ ਵੀ ਆ ਜਿਹੜੀ ਇਸ ਤੋਂ ਰਾਹਤ ਮਿਲੇ, ਕਿਉਂਕਿ ਧਰਨੇ ਪ੍ਰਦਰਸ਼ਨ ਜਦੋਂ ਹੁੰਦੇ ਨੇ ਤਾਂ ਲੋਕਾਂ ਨੂੰ ਵੀ ਬੜੀ ਦਿੱਕਤ ਦਾ ਸਾਹਮਣਾ ਜਿਹੜਾ ਕਰਨਾ ਪੈਂਦਾ। ਸੋ ਸਾਰਿਆਂ ਦਾ ਇਸ ਪ੍ਰੋਗਰਾਮ ਦੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ।